ਫਿਰ ਉੱਥੇ ਪਲੈਨਿੰਗ ਹੋਈ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਇਸ਼ਟ ਏ, ਜਿਵੇਂ ਆਪਣੇ ਲੋਕਟ ਰੋਲੇ, ਇਹਨਾਂ ਨਾਲ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲੋ। ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹ ਦਿੱਲੀ ਦੇ ਵਿੱਚ ਮੀਟਿੰਗ ਹੋ ਕੇ hanipreet ਤੇ ਰਾਮ ਰਹੀਮ ਦੇ ਆਰਡਰਾਂ ਤੇ ਹੋਈ। ਕੁਝ ਪ੍ਰੇਮੀਆਂ ਨੇ ਉਹ ਡੇਰੇ ਨੂੰ ਛੱਡਿਆ ਸੀ ਤੇ ਲੋਕਟ ਲਾਹ ਕੇ ਸੱਟੇ। ਉਹਨਾਂ ਲੋਕਟਾਂ ਕਰਕੇ ਜਦੋਂ ਗੱਲ ਰਾਮ ਰਹੀਮ ਦੇ ਕੋਲ ਪਹੁੰਚੀ ਤੇ hanipreet ਕੋਲ ਪਹੁੰਚੀ, ਤੇ ਉਹਨਾਂ ਉੱਥੇ ਆਪਣੇ ਚੇਲਿਆਂ ਨੂੰ ਕਿਹਾ ਵੀ ਇਹਨਾਂ ਦੀ ਉਸੇ ਤਰ੍ਹਾਂ ਬੇਅਦਬੀ ਕੀਤੀ ਜਾਵੇ ਕਿਵੇਂ ਆਪਣੇ ਲੋਕਟਾਂ ਦੀ ਹੋਈ ਆ। ਜਮ ਖੁਦ ਕੋਰਟ ਦੇ ਵਿੱਚ ਜਾ ਕੇ ਕਹਿ ਰਿਹਾ ਏ ਵੀ ਬੇਅਦਬੀ ਰਾਮ ਰਹੀਮ ਦੇ ਕਹਿਣ ਤੇ ਹੋਈ ਹੈ ਤੇ hanipreet ਦੇ ਕਹਿਣ ਤੇ ਹੋਈ ਆ। ਅੱਜ ਭਾਈ ਤਰਤਾਲ ਸਿੰਘ ਜੀ ਹਾਰਫ ਕੇ 1984 ਦੇ ਸ਼ਹੀਦ, ਜਿਹੜੇ ਸ਼੍ਰੀ Darbar sahib ਦੀ ਰੱਖਿਆ ਕਰਦੇ ਹੋਏ ਜਿਨ੍ਹਾਂ ਨੇ ਆਪਣੇ ਸਵਾਸਾਂ ਦਾ ਬਲੀਦਾਨ ਦਿੱਤਾ, ਉਹਨਾਂ ਸਾਰੇ ਸ਼ਹੀਦਾਂ ਨੂੰ ਨਮਸਕਾਰ ਕਰਦਾ ਹਾਂ, ਦਾਸ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਕਿਵੇਂ ਭਾਈ ਸਾਹਿਬ ਨੇ ਬੁਲਾਰਿਆਂ ਨੇ ਦੱਸਿਆ ਸ਼ਹੀਦਾਂ ਬਾਰੇ, ਕੌਮ ਜਿਨ੍ਹਾਂ ਨੇ ਸ਼ਹੀਦਾਂ ਨੂੰ ਸੰਭਾਲਣਾ ਸੀ ਉਹ ਆਪਦੇ ਹੋਰ ਹੀ ਰੁਝੇਵਿਆਂ 'ਚ ਉਲਝ ਕੇ ਰਹਿ ਗਏ। ਫਿਰ ਜਿਹੜੇ ਸ਼ਹੀਦ ਪਰਿਵਾਰ ਨੇ ਉਹ ਆਪੋ ਆਪਦੇ ਕਿਰਤ ਕਰਕੇ ਆਪਣੇ ਬਜ਼ੁਰਗਾਂ ਦੀਆਂ, ਵੱਡਿਆਂ ਦੀਆਂ ਯਾਦਾਂ ਮਨਾ ਰਹੇ ਨੇ। ਇਹ ਚਾਹੀਦੀ ਸੀ ਸ਼੍ਰੋਮਣੀ ਕਮੇਟੀ ਨੂੰ ਜਾਂ ਕਿਹੜਾ ਦਮਦਮੀ ਟਕਸਾਲ ਦਾ ਹੈੱਡਕੁਆਟਰ ਉਹਨਾਂ ਮਨਾਉਣਾ ਸੀ, ਪਰ ਉਹਨਾਂ ਨਹੀਂ ਮਨਾਇਆ। ਕੌਮ ਦੀ ਆਹ ਹੀ ਬਦਕਿਸਮਤੀ ਆ। ਜਿਵੇਂ ਬਿੱਛੂ ਥਾਣੇਦਾਰ ਇਹੋ ਬਹੁਤ ਸਿੱਖ ਕੌਮ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਦਾ ਸੀ, ਇਹਨਾਂ ਸਿੰਘਾਂ ਨੇ ਉਹਨੂੰ ਗੱਡੀ ਚੜ੍ਹਾਇਆ। ਬਾਅਦ ਵਿੱਚ ਸ੍ਰੀ Darbar sahib 1984 ਵਿੱਚ ਹਿੰਦੁਸਤਾਨ ਦੀ ਸਰਕਾਰ ਦਾ ਤੋਪਾਂ ਤੇ ਟੈਂਕਾਂ ਨਾਲ ਮੁਕਾਬਲਾ ਕਰਦੇ ਹੋਏ ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ। ਅੱਜ ਸਾਰੀ ਕੌਮ ਦੇ ਜਥੇਬੰਦੀਆਂ, ਸਿੱਖ ਜਥੇਬੰਦੀਆਂ ਕਹਿ ਸਕਣਾ, ਕੌਮ ਦੇ ਕਿਹੜੇ ਲੀਡਰ ਵੱਡੇ ਉਹ ਤਾਂ ਨਹੀਂ ਪਹੁੰਚੇ, ਫਿਰ ਕਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਪੰਥ ਦਰਦੀ ਉਹ ਸਾਰੀਆਂ ਪਹੁੰਚੀਆਂ ਨੇ। ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਤੇ ਦੂਸਰੀ ਗੱਲ ਮੈਂ ਅੱਜ ਅਜੋਕੇ ਸਮੇਂ ਦੀ ਕਰਾਂ, ਅੱਜ ਅਜੋਕੇ ਸਮੇਂ 'ਚ ਕੌਮ ਨਾਲ ਕੀ ਵਾਪਰਿਆ ਹੈ, ਜੋ ਕਿ ਪਹਿਲੋਂ ਤਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਸਾਨੂੰ ਇਨਸਾਫ ਨਹੀਂ ਮਿਲਿਆ, ਸਾਡੇ ਤੇ ਪੰਜਾਬ ਤੇ ਬੜਾ ਵੱਡਾ ਤਸ਼ੱਦਦ ਹੋਇਆ। ਸਾਡੇ ਸਿੰਘ, ਕਈ ਸਿੰਘ ਡੇਰੇ ਸਰਸੇ ਨੇ ਸ਼ਹੀਦ ਕੀਤੇ, ਬਾਅਦ ਵਿੱਚ ਸਰਕਾਰਾਂ ਨੇ ਵੀ ਸ਼ਹੀਦ ਕੀਤੇ। ਫਿਰ ਸਿੱਖ ਕੌਮ ਇੱਕੇ ਗੱਲ ਦੀ ਮੰਗ ਕਰਦੀ ਸੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਹਨਾਂ ਨੇ ਕੀਤੀ ਆ? ਸਿੱਖ ਕੌਮ ਕਹਿੰਦੀ ਸੀ ਡੇਰਾ ਸਰਸਾ ਨੇ ਕੀਤੀ ਆ, ਤੇ ਮੌਕੇ ਦੀਆਂ ਸਰਕਾਰਾਂ ਉਸ ਗੱਲ ਤੇ ਪੈਰ ਨਹੀਂ ਲਾਉਂਦੀਆਂ ਸੀ। ਸਿੰਘਾਂ ਤੇ ਬੜਾ ਤਸ਼ੱਦਦ ਹੋਇਆ। ਜਿਹੜੀ ਅੱਜ ਦੀ ਗੱਲ, ਭਾਈ ਅੰਮ੍ਰਿਤਪਾਲ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ, ਕੌਮ ਬੜੇ ਧਰਨੇ ਲਾਏ, ਬੜੇ ਮੁਜ਼ਾਹਰੇ ਕੀਤੇ, ਫਿਰ ਸਰਕਾਰਾਂ ਤੇ ਅੱਜ ਤੱਕ ਜੂੰ ਨਹੀਂ ਸਰਕੀ। ਆਪਣੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਵੀ ਬਹੁਤ ਸਿੰਘਾਂ ਤੇ ਤਸ਼ੱਦਦ ਹੋਇਆ ਤੇ ਪਰਚੇ ਦਰਜ ਹੋਏ ਨੇ, ਫਿਰ ਅੱਜ ਤੱਕ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ। ਭਾਈ ਅੰਮ੍ਰਿਤਪਾਲ, ਉਸ ਦਾ ਪਰਿਵਾਰ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਬੰਦ ਨੇ ਸਿੰਘ, ਕੋਈ ਅੰਮ੍ਰਿਤਸਰ ਦੀਆਂ ਜੇਲ੍ਹਾਂ ਵਿੱਚ ਬੰਦ ਨੇ, ਫਿਰ ਉਹਨਾਂ ਦੀ ਰਿਹਾਈ ਵਾਸਤੇ ਕੋਈ ਗੱਲ ਨਹੀਂ ਸਰਕਾਰ ਵੱਲੋਂ ਕੀਤੀ ਗਈ। ਦੂਸਰੀ ਗੱਲ ਮੈਂ ਕਰਾਂ, ਜੋ ਪ੍ਰਦੀਪ ਕਲੇਰ ਪਿਛਲੇ ਦਿਨ ਅਯੋਧਿਆ ਤੋਂ ਫੜ ਕੇ ਲਿਆਂਦਾ, ਉਹਨੇ ਜੋ ਕੋਰਟ ਦੇ ਵਿੱਚ ਬਿਆਨ ਦਿੱਤੇ ਨੇ ਵੀ ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹ ਦਿੱਲੀ ਦੇ ਵਿੱਚ ਮੀਟਿੰਗ ਹੋ ਕੇ ਹਨੀਪ੍ਰੀਤ ਤੇ ਰਾਮ ਰਹੀਮ ਦੇ ਆਰਡਰਾਂ ਤੇ ਹੋਈ। ਆਪਾਂ ਸਾਰੀ ਦੁਨੀਆ ਚੈਨਲਾਂ ਤੇ ਖਬਰਾਂ ਸੁਣ ਚੁੱਕੇ ਆ। ਉਹਨੇ ਖੁਦ, ਇੱਕ ਤਾਂ ਹੁੰਦਾ ਕਿਸੇ ਜੱਜ ਦੇ ਪੇਸ਼ ਹੋ ਕੇ ਉਹਨੇ ਜੱਜ ਨੇ ਹੱਥੀਂ ਬਿਆਨ ਲਿਖੇ ਨੇ, ਉਹ ਪ੍ਰਦੀਪ ਕਲੇਰ ਨੇ ਦਿੱਤੇ ਨੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹਨੀ ਕਦੋਂ ਬੁਰਜ ਜਵਾਹਰ ਸਿੰਘ ਵਾਲੇ ਕੁਝ ਪ੍ਰੇਮੀਆਂ ਨੇ ਉਹ ਡੇਰੇ ਨੂੰ ਛੱਡਿਆ ਸੀ ਤੇ ਲੋਕਟ ਲਾਹ ਕੇ ਸੱਟੇ। ਉਹਨਾਂ ਲੋਕਟਾਂ ਕਰਕੇ ਜਦੋਂ ਗੱਲ ਰਾਮ ਰਹੀਮ ਦੇ ਕੋਲ ਪਹੁੰਚੀ ਤੇ ਹਨੀਪ੍ਰੀਤ ਕੋਲ ਪਹੁੰਚੀ, ਤੇ ਉਹਨਾਂ ਉੱਥੇ ਆਪਣੇ ਚੇਲਿਆਂ ਨੂੰ ਕਿਹਾ ਵੀ ਇਹਨਾਂ ਦੀ ਉਸੇ ਤਰ੍ਹਾਂ ਬੇਅਦਬੀ ਕੀਤੀ ਜਾਵੇ ਕਿਵੇਂ ਆਪਣੇ ਲੋਕਟਾਂ ਦੀ ਹੋਈ ਆ। ਪਰ ਉਹਨਾਂ ਬੰਦਿਆਂ ਨੇ ਉੱਥੇ ਇਹ ਗੱਲ ਕਹੀ, ਬੇਅਦਬੀ ਆਪਾਂ ਕਾਹਦੀ ਕਰੀਏ? ਫਿਰ ਉੱਥੇ ਪਲੈਨਿੰਗ ਹੋਈ, ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਇਸ਼ਟ ਏ, ਜਿਵੇਂ ਆਪਣੇ ਲੋਕਟ ਰੋਲੇ, ਇਹਨਾਂ ਨਾਲ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲੋ। ਹੁਣ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ 2015 'ਚ ਹੋਈਆਂ, ਉਹ ਤੋਂ ਬਾਅਦ ਹੋਈਆਂ। ਫਿਰ ਹੁਣ ਕਿਸੇ ਇਨਕੁਆਰੀ ਦੀ, ਕਿਸੇ ਤਹਿਕੀਕਾਤ ਦੀ ਕੋਈ ਗੱਲ ਨਹੀਂ ਬਣਦੀ। ਕਿਤੋਂ ਇੱਕ ਮੁਲਜ਼ਮ ਖੁਦ ਕੋਰਟ ਦੇ ਵਿੱਚ ਜਾ ਕੇ ਕਹਿ ਰਿਹਾ ਏ ਵੀ ਬੇਅਦਬੀ ਰਾਮ ਰਹੀਮ ਦੇ ਕਹਿਣ ਤੇ ਹੋਈ ਹੈ ਤੇ ਹਨੀਪ੍ਰੀਤ ਦੇ ਕਹਿਣ ਤੇ ਹੋਈ ਆ, ਤੇ ਕੋਰਟ ਦੇ ਵਿੱਚ ਜੱਜ ਦੇ ਸਾਹਮਣੇ ਬਿਆਨ ਦਰਜ ਨੇ। ਪੰਜਾਬ ਸਰਕਾਰ ਨੂੰ ਚਾਹੀਦਾ ਸੀ ਵੀ ਤੁਰੰਤ ਗੁਰਮੀਤ ਰਾਮ ਰਹੀਮ ਨੂੰ ਰਿਮਾਂਡ ਤੇ ਲੈ ਕੇ ਆਂਦਾ ਫਰੀਦਕੋਟ ਦਾ ਪ੍ਰਸ਼ਾਸਨ, ਤੇ ਹਨੀਪ੍ਰੀਤ ਨੂੰ ਲੈ ਕੇ ਆਂਦਾ, ਫਿਰ ਉਹਨਾਂ ਨੇ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਇਸ ਕੇਸ ਦੇ ਵਿੱਚ ਨਾਮਜ਼ਦ ਕਰਦੇ। ਪਰ ਹੁਣ ਮੈਂ ਇੱਥੇ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ, ਇੱਥੇ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ, ਹੋਰ ਜਥੇਬੰਦੀਆਂ ਬੈਠੀਆਂ ਨੇ, ਭਾਈ ਟਕਸਾਲ ਦੇ ਮੁਖੀ ਭਾਈ ਰਣਜੀਤ ਸਿੰਘ ਬੈਠੇ ਆ, ਫੈਡਰੇਸ਼ਨ ਦੇ ਪ੍ਰਧਾਨ, ਸਾਰੇ ਸਿੰਘਾਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਆ ਵੀ ਆਪਾਂ ਮੀਟਿੰਗ ਕਰਕੇ, ਕਿਤੇ ਇਕੱਠ ਕਰਕੇ, ਚਾਹੇ ਆਪਾਂ ਡੀਜੀਪੀ ਨੂੰ ਮਿਲੀਏ, ਚਾਹੇ ਮੁੱਖ ਮੰਤਰੀ ਨੂੰ ਮਿਲੀਏ, ਚਾਹੇ ਆਪਾਂ ਫਰੀਦਕੋਟ ਦੇ ਵਿੱਚ ਇਕੱਠ ਕਰੀਏ, ਤੇ ਉਹ ਗੁਰਮੀਤ ਰਾਮ ਰਹੀਮ ਨੂੰ ਆਪਾਂ ਫਰੀਦਕੋਟ ਕੋਰਟ ਦੇ ਵਿੱਚ ਪੇਸ਼ ਕਰਾਈਏ ਤਾਂ ਉਹਦਾ ਰਿਮਾਂਡ ਲਿਆ ਜਾਵੇ। ਜੇ ਗੁਰੂ ਗ੍ਰੰਥ ਸਾਹਿਬ ਦੀ ਇਦੋਂ ਵੱਡੀ ਆਪਾਂ ਨੂੰ ਸੌਖੀ ਗੱਲ ਹੁਣ ਨਹੀਂ ਮਿਲ ਸਕਦੀ ਸਿੰਘੋ। ਅੱਗੇ ਤਾਂ ਗੱਲਾਂ ਕਰਦੇ ਹੀ ਸਿੱਟਾਂ ਬਣ ਗਈਆਂ, ਸਿੱਟਾਂ ਇਨਕੁਆਰੀ ਕਰ ਰਹੀਆਂ ਨੇ। ਹੁਣ ਦੋਸ਼ੀ ਨੇ ਕਿਹੜਾ ਉਹਦਾ ਆਪਣਾ ਸਿਆਸੀ ਵਿੰਗ ਦਾ ਮੁਖੀ ਸੀ, ਪ੍ਰਦੀਪ ਕਲੇਰ ਪ੍ਰਧਾਨ ਸੀ, ਉਹਨੇ ਗੱਲ ਕਲੀਅਰ ਕਰਤੀ ਆ, ਬਿਆਨ ਦੇਤਾ ਕੋਰਟ ਦੇ ਵਿੱਚ ਕਿ ਬੇਅਦਬੀ ਰਾਮ ਰਹੀਮ ਨੇ ਕਰਾਈ ਆ, ਉਹਦੇ ਕਹਿਣ ਤੇ ਹੋਈ ਆ। ਤੇ ਇੰਨੀਆਂ ਕੁ ਮੇਰੀਆਂ ਇਹ ਸ਼ਹੀਦਾਂ ਨੂੰ ਮੈਂ ਨਮਸਕਾਰ ਕਰਦਾ ਹਾਂ ਤੇ ਇਸੇ ਤਰ੍ਹਾਂ ਹੀ ਕੌਮ ਆਪਣੇ ਸ਼ਹੀਦਾਂ ਦੀਆਂ, ਆਪਣੇ ਵੱਡਿਆਂ ਦੇ ਪਈ ਯਾਦਾਂ ਮਨਾਉਂਦੇ ਰਹੋ। ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਮੈਂ ਦਾਸ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਤੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।